ਨਵੇਂ ਬੱਚੇ ਲਈ ਖੇਤ ਦੀ ਕੋਈ ਅਟਰੈਕਸ਼ਨ ਹੀ ਹੈ ਨਹੀਂ। ਖੇਤ ਦੇ ਵਿੱਚ ਜੇ ਤੁਹਾਡਾ ਮਾਡਲ ਇਸ ਤਰੀਕੇ ਦਾ ਹੋਊਗਾ, ਤੁਹਾਡੇ ਖੇਤ ਅੰਦਰ ਇੱਕ ਖਿੱਚ ਪੈਦਾ ਕਰਨ ਦੀ ਸ਼ਕਤੀ ਹੋਊਗੀ, ਜੇ ਤੁਸੀਂ ਉਹਦੇ ਵਿੱਚ ਡਾਇਵਰਸਿਟੀ ਤੁਹਾਡੇ ਖੇਤ ਦੇ ਵਿੱਚ ਹੋਊਗੀ, ਤਰ੍ਹਾਂ ਤਰ੍ਹਾਂ ਦੇ ਉੱਥੇ ਰੁੱਖ ਹੋਣਗੇ, ਤਰ੍ਹਾਂ ਤਰ੍ਹਾਂ ਦਾ ਫਰੂਟ ਹੋਊਗਾ, ਤਾਂ ਬੱਚਿਆਂ ਨੇ ਖੇਤ ਵੱਲ ਆਉਣਾ। ਅਸੀਂ ਉਹਨਾਂ ਨੂੰ ਕਣਕ ਝੋਨਾ ਦਿਖਾਉਣ ਦੇ ਲਈ ਖੇਤਾਂ 'ਚ ਨਹੀਂ ਲੈ ਕੇ ਆ ਸਕਦੇ, ਕਿਉਂਕਿ ਉਹ ਤਾਂ ਜਿੱਥੇ ਮਰਜ਼ੀ ਦੇਖ ਲੈਣ, ਹਰ ਥਾਂ ਹੀ ਖੜ੍ਹਾ ਹੈਗਾ। ਲੇਕਿਨ ਜੇ ਅੱਜ ਆ ਪਿੱਛੇ ਮੇਰੇ ਅੰਜੀਰ ਦਾ ਬੂਟਾ ਖੜ੍ਹਾ ਹੈ, ਇਹ ਤੁਹਾਨੂੰ ਹੋਰ ਕਿਤੇ 100 ਜਾਂ 1000 ਕਿਸਾਨ ਦੇ ਕੋਲੇ ਨਹੀਂ ਮਿਲੂਗਾ। ਬੱਚੇ ਦੇ ਮਨ 'ਚ ਇਹ ਹੈ ਕਿ ਮੈਂ ਦੇਖਾਂ ਕਿ ਇਹ ਇਸ ਬੂਟੇ ਨੂੰ ਕੀ ਲੱਗਦਾ ਹੈ, ਜਾਂ ਮੈਂ ਖੇਤ ਸੇਬ ਦੇ ਬੂਟੇ ਲਾਏ ਹੈ, ਹੋਰ ਚੀਜ਼ਾਂ ਲਾਈਆਂ ਇਸ ਤਰ੍ਹਾਂ। ਮੈਨੂੰ ਲੱਗਦਾ ਹੈ ਕਿ ਜਿਹੜੀ ਡਾਇਵਰਸਿਟੀ ਹੈ ਉਹ ਖਿੱਚ ਪਾ ਸਕਦੀ ਹੈ, ਉਹਦੇ ਨਾਲ ਖੇਤ ਸੋਹਣਾ ਵੀ ਲੱਗਦਾ ਹੈ, ਉਹਦੇ ਨਾਲ ਜਿਹੜਾ ਖੇਤ ਦਾ ਹੈਗਾ, ਖੇਤ ਤੁਹਾਨੂੰ ਕੁਝ ਦਿੰਦਾ ਹੈ, ਅਟਰੈਕਸ਼ਨ ਬਣਾਉਂਦਾ ਹੈ। ਸੋ ਉਸ ਚੀਜ਼ ਨੇ ਖਿੱਚਣਾ ਸੀਗਾ ਸਾਡੀ ਨਵੀਂ ਜਨਰੇਸ਼ਨ ਨੂੰ ਖੇਤਾਂ ਵੱਲ, ਐਗਰੀਕਲਚਰ ਵੱਲ।